ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਜਿਹੜੀ ਮਾੜੇ ਅਨਸਰ ਔਰ ਗੈਂਗਸਟਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦੇ 'ਚ ਫਗਵਾੜਾ ਟੀਮ ਨੇ ਇੱਕ ਬਹੁਤ ਅੱਛੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਅੰਡਰ ਥਾਣਾ ਸਦਰ ਐਸਐਚਓ ਬਲਵਿੰਦਰ ਸਿੰਘ ਇੰਸਪੈਕਟਰ ਨੇ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ। ਸਾਡੇ ਕੋਲ ਪਿਛਲੇ ਦਿਨ ਇੱਕ ਪਰਚਾ FIR number 25, Arms Act ਆਪਾਂ ਸਦਰ ਫਗਵਾੜੇ ਰਜਿਸਟਰ ਕੀਤੀ ਸੀ, ਜਿਹਦੇ 'ਚ ਇੱਕ ਦਿਲਦਾਰ ਸਿੰਘ ਅਰੈਸਟ ਹੋਇਆ ਸੀਗਾ। ਦਿਲਦਾਰ ਸਿੰਘ ਦੀ ਪੁੱਛਗਿੱਛ ਦੇ ਵਿੱਚ ਉਹਨੇ ਦੱਸਿਆ ਸੀ ਵੀ ਉਹਨੂੰ ਇੱਕ ਵੈਪਨ ਜਿਹੜਾ ਉਸ ਟਾਈਮ ਉਹਦੇ ਕੋਲ ਰਿਕਵਰ ਹੋਇਆ, ਉਹ ਵਿੱਕੀ ਸੋਢੀ ਨਾਮਕ ਇੱਕ ਦੋਸ਼ੀ ਹੈ, ਉਹਨੇ ਦਿੱਤਾ ਸੀ। ਸੋ ਵਿੱਕੀ ਸੋਢੀ ਦੀ ਅਸੀਂ ਤਫਤੀਸ਼ ਦੇ ਦੌਰਾਨ ਇਹ ਸਾਰਾ ਪਤਾ ਕਰਾਇਆ ਤੇ ਇਹ ਪਤਾ ਲੱਗਿਆ ਕਿ ਉਹ ਆਲਰੇਡੀ ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਬੰਦ ਹੈ, ਜਿਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਔਰ ਇਹਦਾ ਇਹ ਪਤਾ ਲੱਗਿਆ ਕਿ ਇਹ 26 ਪਰਚਿਆਂ ਦੇ ਵਿੱਚ ਇਹਦੇ already he is a criminal 26 FIRs, ਜਿਹਦੇ ਵਿੱਚ ਨਾ ਸਿਰਫ ਲੜਾਈ ਝਗੜੇ, 307 ਦੇ, ਆਰਮਜ਼ ਐਕਟ ਤੇ 302 ਦੇ ਮਰਡਰ ਕੇਸਿਸ ਵੀ ਕਾਫੀ ਇਹਦੇ ਤੇ ਹੈਗੇ ਨੇ। ਔਰ ਇਹ ਕਾਫੀ ਹਾਰਡਕੋਰ ਕ੍ਰਿਮੀਨਲ ਹੈ, ਜਿਹਦੀ ਐਸੋਸੀਏਸ਼ਨ ਬੰਬੀਹਾ ਗਰੁੱਪ ਦੇ ਨਾਲ ਹੈ। ਔਰ ਇਹਨੂੰ ਅਸੀਂ ਜਦੋਂ ਕੁਐਸਚਨਿੰਗ ਕੀਤੀ ਵੀ ਕਿੱਥੋਂ ਵੈਪਨ ਲੈ ਕੇ ਆਉਂਦਾ ਹੈ, ਤਾਂ ਉਹਦੇ ਵਿੱਚ ਸਾਨੂੰ ਇਹਨੇ ਆਪਣੀ ਨਿਸ਼ਾਨਦੇਹੀ ਤੇ ਆਪਣੇ ਘਰੋਂ ਦੋ ਵੈਪਨ ਹੋਰ ਰਿਕਵਰ ਕਰਵਾਏ, ਜਿਹਦੇ ਵਿੱਚ ਇੱਕ 32 ਬੋਰ ਪਿਸਟਲ ਔਰ ਇੱਕ ਦੇਸੀ ਕੱਟਾ ਰਿਕਵਰ ਹੋਇਆ। ਇਹ ਸਾਰੇ ਜਿਹੜੇ ਵੈਪਨ ਹੈ, ਇਸ ਤੋਂ ਇਲਾਵਾ ਵੀ ਜਿਹੜੇ ਨੇ, ਇਹ ਐਮਪੀ ਤੋਂ ਲੈ ਕੇ ਆਉਂਦਾ ਸੀਗਾ ਔਰ ਇਹਨੇ ਆਪਣੇ ਘਰੇ ਲੁਕੋ ਕੇ ਰੱਖੇ ਹੋਏ ਸੀਗੇ। ਤੇ ਇਹਦੀ ਜਿਹੜੀ ਐਸੋਸੀਏਸ਼ਨ ਹੈ, ਇਹ ਕਾਫੀ ਹਾਰਡਕੋਰ ਗਰੁੱਪ ਜਿਹੜਾ ਜਲੰਧਰ ਬੰਬੀਹਾ ਗਰੁੱਪ ਦੇ ਨਾਮ ਤੇ ਗੈਂਗਸਟਰਸ ਦਾ ਚੱਲ ਰਿਹਾ ਹੈ, ਇਹ ਉਹਦੇ ਨਾਲ ਐਸੋਸੀਏਟਿਡ ਸੀਗਾ। ਤੋਂ ਇਹਦੀ ਪੁੱਛਗਿੱਛ 'ਚ ਅਸੀਂ ਅੱਗੇ ਹੋਰ ਵੀ ਤਫਤੀਸ਼, ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਹੈ, ਇਹ ਵੀ ਪਤਾ ਕਰਾਇਆ ਜਾਏਗਾ ਕਿ ਇਹਨੇ ਹੋਰ ਕਿਹਨੂੰ ਕਿਹਨੂੰ ਪਿਸਟਲਸ ਕਿੱਥੋਂ ਕਿੱਥੋਂ ਲਿਆ ਕੇ ਦਿੱਤੇ ਹੈਗੇ ਨੇ ਤੇ ਇਹਦੀ ਤਫਤੀਸ਼ ਜਾਰੀ ਹੈ ਜੀ। ਕਰੀ ਹੈ ਜੀ, ਜਿਹੜੇ ਕਿ ਮਾੜੇ ਅਨਸਰ ਨੇ, ਜਿਨ੍ਹਾਂ ਦੇ ਪਰਚੇ ਹੋਏ ਨੇ ਪਰ ਹਜੇ ਤੱਕ ਅਰੈਸਟ ਨਹੀਂ ਹੋਏ, ਉਹਨਾਂ ਦੇ ਖਿਲਾਫ ਵੀ ਸਾਡੀ ਇੱਕ ਸਪੈਸ਼ਲ ਮੁਹਿੰਮ ਜਾਰੀ ਹੈ ਜੀ, ਜਿਹਦੇ ਵਿੱਚ FIR number 59 ਜਿਹੜੀ 420, 465, ਇਹ ਫੋਰਜਰੀ ਦਾ ਸੀਗਾ, ਜਾਅਲੀ ਜ਼ਮਾਨਤ ਦਾ ਕੇਸ ਸੀ, ਸਿਟੀ ਫਗਵਾੜੇ ਰਜਿਸਟਰ ਹੋਇਆ ਸੀ ਲਾਸਟ ਈਅਰ। ਤੇ ਇਹਦੇ ਵਿੱਚ ਇੱਕ ਸਾਡਾ ਦੋਸ਼ੀ ਆਲਰੇਡੀ ਨੋਮੀਨੇਟਡ ਸੀ, ਜਤਿੰਦਰ ਸੋਨੀ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਕਪੂਰਥਲਾ ਜੇਲ੍ਹ ਤੋਂ ਲਿਆਂਦਾ ਗਿਆ, ਜਿਹਦੀ ਪੁੱਛਗਿੱਛ ਦੇ ਵਿੱਚ ਇੱਕ ਦੋਸ਼ੀ ਅਜਵਿੰਦਰ ਸਿੰਘ ਹੈ, ਜਿਹੜਾ ਆਦਮਪੁਰ ਦਾ ਰਹਿਣ ਵਾਲਾ ਹੈ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਅਰੈਸਟ ਦੇ ਨਾਲ ਨਾਲ ਸਾਨੂੰ ਉਹਦੇ ਕੋਲ ਤਿੰਨ ਜਾਅਲੀ ਸਟੈਂਪਸ ਰਿਕਵਰ ਹੋਈਆਂ ਨੇ, ਜਿਹੜੀਆਂ ਕੋਈ ਨੰਬਰਦਾਰ ਹੁਸ਼ਿਆਰਪੁਰ ਦਾ ਹੈ, ਕੋਈ ਗੜ੍ਹਸ਼ੰਕਰ ਦਾ ਹੈ, ਕੋਈ ਫਗਵਾੜੇ ਦਾ ਹੈ, ਕੋਈ ਕਪੂਰਥਲੇ ਦਾ ਹੈ। ਇਸ ਤਰੀਕੇ ਦੇ ਸਾਡੇ ਕੋਲੇ ਜਾਅਲੀ ਸਟੈਂਪਾਂ ਮਿਲੀਆਂ ਨੇ, ਜਿਨ੍ਹਾਂ ਦਾ ਇਸਤੇਮਾਲ ਉਹ ਜਾਅਲੀ ਜ਼ਮਾਨਤਾਂ ਦੇ ਕਾਗਜ਼ ਤਿਆਰ ਕਰਨ ਵਾਸਤੇ ਕਰਦੇ ਨੇ ਔਰ ਇਹ ਆਦਤਨ ਮੁਜਰਮ ਹੈਗੇ ਨੇ। ਜਿਹੜਾ ਜਤਿੰਦਰ ਹੈ, ਇਹਦੇ ਤੇ ਵੀ ਪਹਿਲਾਂ ਪੰਜ ਮੁਕੱਦਮੇ ਦਰਜ ਨੇ, ਜਿਹੜੇ ਕਿ 400 BC ਦੇ ਵੀ, 307 ਔਰ 302 ਔਰ ਲੜਾਈ ਝਗੜਿਆਂ ਦੇ ਹੈਗੇ ਨੇ। ਜਿਹੜਾ ਅਜਵਿੰਦਰ ਹੈ, ਇਹਦਾ ਪਾਰਟਿਕੂਲਰ ਮੋਡਸ ਆਪਰੈਂਡੀ ਇਹ 400 BC ਦਾ ਹੀ ਹੈ ਔਰ ਪਹਿਲਾਂ ਵੀ ਇਹਨੇ ਜਿਹੜੀ ਜਾਅਲੀ ਜ਼ਮਾਨਤਾਂ ਵਾਲੇ ਕੇਸ ਇਹਦੇ ਖਿਲਾਫ ਗੁਰਦਾਸਪੁਰ, ਜਲੰਧਰ ਔਰ ਜਲੰਧਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਬਾਰਾਦਰੀ ਔਰ ਰਾਮਾ ਮੰਡੀ ਤੇ ਕਪੂਰਥਲੇ ਵੀ ਇਹਦੇ ਪਰਚਾ ਰਜਿਸਟਰ ਹੈ। ਸੋ ਇਹ ਜਿਹੜੇ ਆਦਤਨ ਮੁਜਰਮ ਹੈਗੇ ਨੇ, ਇਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਫੀ ਸਖਤੀ ਕੀਤੀ ਹੋਈ ਹੈ ਔਰ ਇਹ ਵੀ ਸਾਡੇ ਕੋਲ 2 ਦਿਨ ਦਾ ਰਿਮਾਂਡ ਤੇ ਹੈ। ਫਰਦਰ ਸਾਨੂੰ ਆਇਡੈਂਟੀਫਾਈ ਹੋਏ ਨੇ ਇਹਨਾਂ ਦੇ ਗੈਂਗ ਮੈਂਬਰਸ, ਜਿਨ੍ਹਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ। ਕਪੂਰਥਲਾ ਪੁਲਿਸ ਦੀ ਫਗਵਾੜਾ ਟੀਮ ਨੇ ਇੱਕ ਹੋਰ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ SHO Rawalpindi sub inspector ਲਾਭ ਸਿੰਘ ਦੀ ਅਗਵਾਈ ਹੇਠ ਇਹ ਜੀ ਇੱਕ ਗੈਂਗ ਜਿਹੜਾ ਹੈਗਾ ਵੈ, ਉਹ ਜਾਅਲੀ ਦੁੱਧ ਮੈਨੂਫੈਕਚਰ ਕਰ ਰਿਹਾ ਸੀਗਾ। ਇੱਕ ਯੂਨਿਟ ਮੈਨੂਫੈਕਚਰ ਨੂੰ ਲੱਗਿਆ ਹੋਇਆ ਸੀਗਾ ਪਿੰਡ ਪਾਂਸ਼ਟਾ ਦੇ ਵਿੱਚ। ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ 'ਚ ਰੇਡ ਕੀਤੀ ਗਈ ਔਰ ਸਾਡੇ ਕੋਲ ਜਿਹੜਾ ਹਨੀਫ ਹੈ, ਪਿੰਡ ਖਰਲ ਕਲਾਂ, ਭੋਗਪੁਰ ਜਲੰਧਰ ਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਕੱਦਮਾ number 22 of 16/4/2024 under section 7 EC Act and 420 and 272 IPC। ਇਹ ਬੇਸਿਕਲੀ ਜੀ ਜਿਹੜਾ ਦੁੱਧ ਹੈ, ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ, ਵਿੱਚ ਰਿਫਾਈਨਡ ਆਇਲ ਤੇ ਜਿਹੜਾ ਅਨਹੈਲਦੀ ਜਿਹੜੇ ਸਕਿਮਡ ਪ੍ਰੋਡਕਟ ਸੀਗੇ, ਉਹਨਾਂ ਨੂੰ ਉੱਥੇ ਮਿਕਸ ਕਰਕੇ ਤੇ ਜਿਹੜੇ ਬੈਕਗ੍ਰਾਉਂਡ ਤੋਂ ਹੀ ਗੁੱਜਰ ਨੇ ਜਿਹੜਾ ਕਿ ਦੁੱਧ ਸਪਲਾਈ ਕਰਦੇ ਨੇ, ਪਰ ਲਾਲਚ ਜਿਹੜਾ ਹੈਗਾ, ਪੈਸੇ ਦਾ ਲਾਲਚ ਹੈ ਕਿ ਅਸੀਂ ਘੱਟ ਕੁਆਂਟੀਟੀ ਨੂੰ ਵਧਾ ਲਈਏ ਔਰ ਅਨਹੈਲਦੀ ਤੇ ਜਿਹੜੇ ਹਜ਼ਾਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਂਟੀਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, 60 ਪੈਕੇਟ ਰਿਫਾਈਨਡ ਆਇਲ, 6 ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਹੈ, ਇਹ ਸਿੰਥੈਟਿਕ ਸੀ ਔਰ 25 ਜਿਹੜੇ ਸਪਰੇ ਡਰਾਈਡ ਪਾਊਡਰ ਮਿਲਿਆ ਔਰ ਇੱਕ can cream ਦਾ ਮਿਲਿਆ। ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ, ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ, ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ। ਤੋ ਮੌਕੇ ਤੇ ਫਿਰ ਜਿਹੜਾ ਹੈਲਥ ਇੰਸਪੈਕਟਰ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਨੇ ਫੂਡ ਸੈਂਪਲ ਲਿਆ ਔਰ ਉਹਨਾਂ ਦੀ ਕੰਪਲੇਂਟ ਤੇ ਅਸੀਂ ਇਹ ਫਿਰ ਪਰਚਾ ਦਰਜ ਕੀਤਾ ਹੈ। ਇਹਦੇ ਨਾਲ ਜਿਹੜੇ ਇਹਦੇ ਐਸੋਸੀਏਟਿਡ ਹੈਗੇ ਨੇ ਜੀ ਬਿਲਾਲ ਔਰ ਇਮਾਮ, ਇਹ ਪਾਂਸ਼ਟੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈਗਾ ਔਰ ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ।
ਮੈਮ, ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆਉਂਦੇ ਸਨ?
ਇਹ ਕੁਝ ਮਹੀਨਿਆਂ ਤੋਂ ਹੀ ਹਜੇ ਪਤਾ ਲੱਗਿਆ, ਪਰ ਫਿਰ ਵੀ ਇਹਨੂੰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਚ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿੰਨੇ ਸਮੇਂ ਤੋਂ ਕਿੰਨਾ ਇਹਦੇ 'ਚ ਇਹ ਪੈਸਾ ਕਮਾ ਰਹੇ ਸੀ ਔਰ ਇਹਨਾਂ ਦੇ ਨਾਲ ਇਹ ਕਿੱਥੇ ਕਿੱਥੇ ਹੋਰ ਤਾਰਾਂ ਜੁੜੀਆਂ ਨੇ।
ਤੇ ਮੈਮ, ਜਿਹੜੀ ਸਪਲਾਈ ਵਗੈਰਾ ਕਰਦੇ ਸੀ, ਕਿਹੜੀ ਕਿਹੜੀ ਜਗ੍ਹਾ ਕਰਦੇ ਸੀ?
ਇਹ ਜੀ ਲੋਕਲ ਹੀ ਸਪਲਾਈ ਕਰ ਰਹੇ ਸੀਗੇ ਔਰ ਇਹ ਛੋਟਾ ਯੂਨਿਟ ਸੀਗਾ, ਪਰ ਫਿਰ ਵੀ ਅਸੀਂ ਇਹਦੀ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੇ ਹਾਂ।
ਯੂਨਿਟ ਚਾਹੇ ਛੋਟਾ ਚਾਹੇ ਵੱਡਾ ਮੈਮ, ਗਲਤ ਤੇ ਗਲਤੀ ਸੀ। ਮਤਲਬ ਇਹਦੇ ਵਿੱਚ ਇਹ ਸਾਹਮਣੇ ਆਇਆ ਵੀ ਕਿੰਨੇ ਕੁ ਕੁਆਂਟੀਟੀ ਬਣਾਉਂਦੇ ਸੀ ਇਹ?
ਹਾਂਜੀ। ਇਹਨਾਂ ਦੇ ਕੋਲ ਜੀ ਜਿਵੇਂ 60 ਲੀਟਰ ਤਾਂ ਸਾਨੂੰ ਮੌਕੇ ਤੇ ਮਿਲ ਗਿਆ ਹੈਗਾ ਤੇ ਇਹਦੇ ਅੱਗੇ ਤਫਤੀਸ਼ ਦੇ ਵਿੱਚ ਸਾਨੂੰ ਹੋਰ ਪਤਾ ਲੱਗਿਆ। ਉਮੀਦ ਹੈ ਜੀ ਸਾਨੂੰ ਕਿੰਨੀ ਇਹਨਾਂ ਨੇ ਕਿੰਨੇ ਵੇਟ 'ਚੋਂ ਕਿੰਨਾ ਇਹਨਾਂ ਨੇ ਸਪਲਾਈ ਕਰ ਦਿੱਤਾ ਹੈਗਾ, ਉਹ ਅਸੀਂ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਸਾਰਾ ਡਿਟੇਲ।
ਜਿਹੜਾ ਮੈਮ, ਜਿਹੜਾ ਕੈਮੀਕਲ ਜਿਹੜਾ ਤੁਸੀਂ ਕਹਿੰਦੇ ਵਿੱਚ ਮੰਨਦੇ, ਕੀ ਉਹ ਸਾਹਮਣੇ ਆਇਆ, ਕੀ ਉਹ ਹੋਇਆ?
ਇਹਦੀ ਜੀ ਅਸੀਂ ਰਿਪੋਰਟ ਲੈ ਰਹੇ ਹੈਗੇ ਹਾਂ ਫੂਡ ਸੇਫਟੀ ਸਪਲਾਈ ਆਫੀਸਰ ਦੇ ਕੋਲੇ ਕਿ ਐਗਜ਼ੈਕਟਲੀ ਉਹ ਪ੍ਰੋਡਕਟ ਕੀ ਹੈਗਾ। ਜੋ ਸਾਨੂੰ ਮੌਕੇ ਤੇ ਮਿਲਿਆ ਹੈਗਾ, ਉਹ ਅਸੀਂ ਸੀਜ਼ ਕਰ ਲਿਆ ਤੇ ਇਹਦੀ ਜਿਹੜੀ ਸੈਂਪਲਿੰਗ ਦੀ ਰਿਪੋਰਟ ਤੋਂ ਬਾਅਦ ਸਾਨੂੰ ਉਹਦਾ ਐਗਜ਼ੈਕਟ ਕੀ ਪਤਾ ਲੱਗ ਰਿਹਾ, because ਉਹ ਸਿੰਥੈਟਿਕ ਮਟੀਰੀਅਲ ਹੈਗਾ ਤੇ ਉਹਦੀ ਕੀ ਰਿਪੋਰਟ ਹੈ, ਸਾਨੂੰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਤੇ ਮੈਮ, ਜਿਹੜੇ ਭੱਜੇ ਹੋਏ ਕਦੋਂ ਤੱਕ ਹੋਣਗੇ ਜੀ?
ਸਾਡੀਆਂ ਰੇਡਿੰਗ ਟੀਮਸ ਹੈਗੀਆਂ ਨੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ।
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹਦੇ ਤੇ ਮੁਕੱਦਮਾ number 22 dated 16/4/24 under section 7 EC Act, 420 IPC and 272 IPC Act। ਇਹ।